ਵੀ ਅਕਾਲੀ ਦਲ ਕੋਈ ਰਿਵਾਈਵ ਕਰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਬੇਸ਼ੱਕ ਜਿਵੇਂ ਮਾਫੀ ਦੀ ਗੱਲ ਚੱਲੀ ਸੀਗੀ ਤਾਂ ਉਸ ਤੋਂ ਲੱਗਦਾ ਸੀਗਾ ਵੀ ਅਕਾਲੀ ਦਲ ਦੇ ਜਿਹੜੇ ਮਨਜੀਤ ਸਿੰਘ ਜੀ ਕੇ ਸ਼ਾਮਲ ਹੋ ਗਏ, ਢੀਂਡਸਾ ਹੋਣਾਂ ਦੀ ਗੱਲ ਚੱਲ ਪਈ ਸੀਗੀ, ਉਹ ਚੱਲੀ ਵੀ ਇਹ ਪੁਰਾਣਾ ਜਿਹੜਾ ਇਹਨਾਂ ਦਾ ਆਪਣਾ ਪੁਰਾਣਾ ਸਿਸਟਮ ਸੀਗਾ, ਪੁਰਾਣਾ, ਨਵੇਂ ਨਹੀਂ, ਜਿਹੜੇ ਇਹਨਾਂ 'ਚ ਹੀ ਗਏ ਹੋਏ ਸੀਗੇ ਵੀ ਸ਼ਾਇਦ ਇਕੱਠੇ ਹੋ ਜਾਣਗੇ ਛੇਤੀਏ। ਪਰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਇਸ ਰਿਪੋਰਟ ਦੀ ਜਿਹੜੀ 31 ਸਾਲ ਦੱਬੀ ਰੱਖੀ, ਉਹ ਵੀ ਬਾਦਲ ਦੇ ਸੱਤਾ 'ਚ, ਫਿਰ ਸੁਖਬੀਰ ਸਿੰਘ ਬਾਦਲ ਖੁਦ ਡਿਪਟੀ ਸੀਐਮ ਰਹੇ ਦੋ ਵਾਰ, ਤਿੰਨ ਵਾਰ, ਹਰ ਵਾਰ ਸਾਰੇ ਅਕਾਲੀ ਰਹੇ ਤੇ ਇਹਨਾਂ ਦੇ ਉਸ ਵੀ ਉਹ ਜਿਹੜੀ ਆਪਣੇ ਅੰਜਾਮ ਤੱਕ ਨਹੀਂ ਪਵਾ ਸਕੇ ਤੇ ਹੁਣ ਮਗਰਮੱਛ ਦੇ ਹੰਝੂ ਇਹ ਵਹਾ ਰਹੇ ਆ। ਤੋ ਮੇਰਾ ਕਹਿਣ ਦਾ ਭਾਵ ਜਿਵੇਂ ਹੁਣ ਬੇਸ਼ੱਕ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਨੇ ਐਸਜੀਪੀਸੀ ਨੂੰ ਕਿਹਾ, ਪਰ ਲੋਕ ਇਸ ਤੇ ਵੀ ਕੁਐਸਚਨ ਕਰ ਰਹੇ ਆ ਵੀ ਉਸ ਤੇ ਕਿਉਂ ਨਹੀਂ ਕੁਐਸਚਨ ਕਰਿਆ ਜਿਹਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਹੋਇਆ, ਪ੍ਰਕਾਸ਼ ਸਿੰਘ ਬਾਦਲ, ਜਿਹਨੂੰ ਵੀ ਉਹਦੇ ਕਿਹੜੇ ਕੰਮਾਂ ਤੇ ਤੁਸੀਂ ਫਖਰ ਕਰਿਆ ਜਿਹੜਾ ਅਵਾਰਡ ਦਿਆ, ਕਿਉਂਕਿ ਉਹਦੇ ਹਰ ਕੰਮ ਹੈ।
ਬਿਲਕੁਲ, ਜਸਵੀਰ ਸਿੰਘ ਰੋਡੇ ਨੇ ਵੀ ਮੰਗ ਕੀਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈਟਰ ਲਿਖ ਕੇ ਕਿ ਉਹ ਅਵਾਰਡ ਵਾਪਸ ਲਿਆ ਜਾਵੇ, ਸਾਰਿਆਂ ਨੂੰ ਤਲਬ ਕੀਤਾ ਜਾਵੇ ਜਿਨ੍ਹਾਂ ਦੀ ਇਸ ਮਾਮਲੇ 'ਚ ਸ਼ੱਕੀ ਭੂਮਿਕਾ। ਪਰ ਇੱਕ ਸਵਾਲ ਇਹ ਆ ਜਾਂਦਾ ਕਿ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਜਦੋਂ ਐਡਾ ਵੱਡਾ ਮੁੱਦਾ ਦੁਬਾਰੇ ਖੜਾ ਹੋ ਜੇ, ਦੱਬੀ ਹੋਈ ਰਿਪੋਰਟ ਸਾਹਮਣੇ ਆ ਜੇ, ਉਹਨੇ ਵੀ ਕੋਈ ਨਾ ਕੋਈ ਫਿਰ ਐਕਸ਼ਨ ਕਰਨਾ ਹੁੰਦਾ ਹੈ। ਮੌਜੂਦਾ ਪੰਜਾਬ ਸਰਕਾਰ ਵੱਲੋਂ ਵੀ ਚੁੱਪ ਧਾਰਨ ਕੀਤੀ ਗਈ ਹੈ। ਇਹਦੇ ਹੁਣ ਲੱਗਦਾ ਕਿ ਜਦੋਂ ਇਹ ਮੁੱਦੇ ਚੁੱਕ ਰਹੇ ਨੇ, ਭਾਈ ਕਾਉਂਕੇ ਵਾਲੇ ਦਾ ਜੋ ਮੁੱਦਾ ਚੁੱਕਿਆ ਅਕਾਲੀ ਦਲ ਨੇ ਤੇ ਐਸਜੀਪੀਸੀ ਨੇ, ਲੱਗਦਾ ਕਿ ਲੋਕ ਹੁਣ ਫਿਰ ਦਿਲ ਨਾਲ ਲਾ ਲੈਣਗੇ ਅਕਾਲੀ ਦਲ ਨੂੰ, ਕਿ ਲੋਕਾਂ ਨੂੰ ਹੋਰ ਤਰ੍ਹਾਂ ਤੇ ਜੋ ਅਕਾਲੀ ਦਲ ਦੀਆਂ ਘਟੀਆ ਕਾਰਵਾਈਆਂ ਨੇ ਉਹਦੇ ਬਾਰੇ ਹੋਰ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ?
ਦੇਖੋ ਬਿਲਕੁਲ ਖੋਖਰ ਸਾਹਿਬ, ਦੇਖੋ ਜਿਹੜੀ ਤੁਸੀਂ ਪਹਿਲੀ ਗੱਲ ਕਰੀ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਮਾਫੀ ਮੰਗੀ ਅਕਾਲ ਤਖਤ ਸਾਹਿਬ ਤੇ, ਉਦੋਂ ਇੱਕ ਫੰਕਸ਼ਨ ਸਮਾਗਮ ਹੋਇਆ ਸੀਗਾ, ਤਾਂ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਵੀ ਉਹ ਮਾਫੀ ਨਹੀਂ, ਉਹ ਸਪਸ਼ਟੀਕਰਨ ਸੀਗਾ, ਕਿਉਂਕਿ ਮਾਫੀ ਦੇ ਲਈ ਅਕਾਲ ਤਖਤ ਸਾਹਿਬ ਦੀ ਇੱਕ ਬਕਾਇਦਾ ਰਹਿਤ ਮਰਿਆਦਾ ਹੈ, ਉੱਥੇ ਆਪਣੇ ਗੁਨਾਹ ਦੱਸਣੇ ਪੈਂਦੇ ਆ ਜਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਉਹਨਾਂ ਨੂੰ ਬੁਲਾਇਆ ਜਾਂਦਾ ਵੀ ਤੈਂ ਤੇਰੇ ਤੇ ਇਹ ਇਲਜ਼ਾਮ ਆ, ਆ ਕੇ ਸਪਸ਼ਟੀਕਰਨ ਦੇ, ਜਾਂ ਖੁਦ ਬੰਦਾ ਆਪ ਆ ਕੇ ਪੇਸ਼ ਹੁੰਦਾ ਮੇਰੇ ਤੇ ਗੁਨਾਹ ਹੋਇਆ ਵੀ ਮੈਨੂੰ ਜਿਹੜਾ ਮਾਫ ਕੀਤਾ ਜਾਵੇ। ਸੋ ਇਹਦੇ 'ਚ ਜਿਹੜੀ ਉਹ ਗੱਲ ਕਰਦੇ ਆ, ਉਹ ਆਪੇ ਮਤਲਬ ਆਪੇ ਜੱਜ ਆ ਤੇ ਆਪੇ ਆਪਣੇ ਆਪ ਨੂੰ ਮਤਲਬ ਐਕਿਊਜ਼ ਦੇ ਤੌਰ ਤੇ ਪੇਸ਼ ਕਰਦੇ ਆ ਉਹ।
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਮੇਰੇ ਨਾਲ ਨੇ ਗੈਸਟ ਦੇ ਤੌਰ ਤੇ ਉਪਜੀਤ ਸਿੰਘ ਬਰਾੜ, ਜੋ ਪੰਥਕ ਮਾਮਲਿਆਂ ਤੇ ਤੇਜ਼ ਤਰਾਰ ਨਿਗਾਹ ਰੱਖਦੇ ਨੇ। ਇਹਨਾਂ ਨਾਲ ਗੱਲ ਕਰਾਂਗੇ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਬਾਰੇ। ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਖਤਮ ਕੀਤਾ ਗਿਆ ਸੀ, ਉਸ ਤੋਂ ਬਾਅਦ ਲੰਮਾ ਸਮਾਂ ਜਾਂਚ ਨਹੀਂ ਹੋਈ, ਬਲਕਿ ਜਾਂਚ ਦਬਾ ਕੇ ਵੀ ਰੱਖੀ ਗਈ। ਹੁਣ ਲੋਕਾਂ ਚੋਂ ਇਹ ਆਵਾਜ਼ ਉੱਠਣ ਲੱਗੀ ਹੈ ਕਿ ਜਿਹੜੀ ਜਾਂਚ ਦਬਾਈ ਗਈ ਉਹਦੇ ਇਵਜ਼ ਵਜੋਂ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਕੀਤੀ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਨੂੰ ਕੁਝ ਲੋਕਾਂ ਨੇ ਪੱਤਰ ਵੀ ਲਿਖੇ ਨੇ ਕਿ ਉਸ ਮੌਕੇ ਦੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਤਲਬ ਕੀਤਾ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ, ਤੇ ਨਾਲ ਜੋ ਗ੍ਰਹਿ ਮੰਤਰੀ ਸੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਬੁਲਾਇਆ ਜਾਵੇ। ਉਪਜੀਤ ਸਿੰਘ ਬਰਾੜ ਤੋਂ ਪੁੱਛਦੇ ਹਾਂ ਕਿ ਵਾਕਈ ਪੰਥ ਦੇ ਵਿੱਚ ਰੋਸ ਬਣਿਆ ਹੋਇਆ ਤੇ ਇਸ ਜੋ ਰੋਸ ਬਣਿਆ ਹੋਇਆ ਕੀ ਇਹਦਾ ਕੋਈ ਰਿਜ਼ਲਟ ਆ ਸਕੇਗਾ? ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਖੋਖਰ ਸਾਹਿਬ, ਤੁਹਾਨੂੰ ਤੇ ਤੁਹਾਡੇ ਇਸ ਚੈਨਲ ਨੂੰ ਦੇਖ ਰਹੇ ਦੁਨੀਆ ਭਰ ਦੇ ਸਾਰੇ ਦਰਸ਼ਕਾਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਮੇਰਾ ਪਹਿਲਾ ਸਵਾਲ ਹੈ ਕਿ ਪੰਥਕ ਸਰਕਾਰ ਕਹਾਉਣ ਵਾਲੀ, ਪੰਥਕ ਪਾਰਟੀ ਕਹਾਉਣ ਵਾਲੀ ਪਾਰਟੀ ਨੇ ਇੱਕ ਵੱਡੀ ਚੁੱਕ ਕੀਤੀ ਹੈ, ਇੱਕ ਲੋਕਾਂ ਨੂੰ ਭੁਲੇਖਾ ਪਾਤਾ। ਕਿਹਾ ਗਿਆ ਸੀ 97 ਚ ਪਹਿਲਾਂ, ਜਦੋਂ ਸਰਕਾਰ ਬਣਨ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕਿ ਪੰਜਾਬ ਦੇ ਵਿੱਚ ਜੋ ਵੀ ਜ਼ਿਆਦਤੀਆਂ ਹੋਈਆਂ ਨੇ, ਜੋ ਵੀ ਝੂਠੇ ਮੁਕਾਬਲੇ ਹੋਏ ਨੇ, ਜੋ ਵੀ ਹਿਰਾਸਤੀ ਮੌਤਾਂ ਹੋਈਆਂ ਨੇ, ਉਹਨਾਂ ਦੀ ਮੁਕੰਮਲ ਜਾਂਚ ਕਰਾਈ ਜਾਵੇਗੀ। ਪਰ ਉਹ ਉਲਟ ਗਿਆ, ਜਿਹੜੀ ਵੀ ਜਾਂਚ ਹੋਈ ਉਹ ਦਬਾ ਕੇ ਰੱਖ ਲਈ ਤੇ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਤੁਹਾਡੇ ਸਾਹਮਣੇ ਹੈ। ਕੀ ਕਹਿਣਾ ਚਾਹੋਗੇ ਕਿ ਲੋਕ ਅਕਾਲੀ ਦਲ ਨੂੰ ਅਜੇ ਵੀ ਬਖਸ਼ਣਗੇ ਨਹੀਂ?
ਖੋਖਰ ਸਾਹਿਬ, ਤੁਸੀਂ ਬਿਲਕੁਲ ਸਹੀ ਕਿਹਾ ਹੈ, ਕਿਉਂਕਿ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਮਾਮਲਾ ਹੁਣ ਸਭ ਦੇ ਦੁਨੀਆ ਦੇ ਸਾਰੇ ਅੰਤਰਰਾਸ਼ਟਰੀ ਪੱਧਰ ਤੇ ਸਾਹਮਣੇ ਆ ਚੁੱਕਿਆ ਹੈ। ਉਸਨੇ ਸਾਰੀ ਸਿੱਖ ਕੌਮ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਕਿਉਂਕਿ ਇਸ ਤਰ੍ਹਾਂ ਜਿਵੇਂ ਤਸ਼ੱਦਦ ਦੀਆਂ ਕਹਾਣੀਆਂ ਖਾਲੀ ਭਾਈ ਗੁਰਦੇਵ ਸਿੰਘ ਕਾਉਂਕੇ ਤੇ ਜਸਵੰਤ ਸਿੰਘ ਖਾਲੜਾ ਤੇ ਭਾਈ ਸੁਖਜੀਤ ਸਿੰਘ ਢੱਟ ਤੇ ਜਿਹੜੇ ਸ਼ਹੀਦ ਆਜਮ ਭਗਤ ਸਿੰਘ ਦੇ ਭਾਣਜੇ ਸੀਗੇ ਤੇ ਬਾਬਾ ਚਰਨ ਸਿੰਘ ਤੇ ਇਹੀਆਂ ਜਿਹੀਆਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ। ਤੇ ਇਹਨਾਂ ਸਾਰੀਆਂ ਸ਼ਹਾਦਤਾਂ ਨੇ ਮੁਗਲ ਰਾਜ ਦੇ ਸਮੇਂ ਭਾਈ ਮਨੀ ਸਿੰਘ ਦੇ ਜਿਵੇਂ ਬੰਦ-ਬੰਦ ਕੱਟੇ ਗਏ, ਭਾਈ ਤਾਰੂ ਸਿੰਘ ਦੀ ਖੋਪੜੀ ਲਾਹੀ ਗਈ, ਭਾਈ ਦਿਆਲੇ ਨੂੰ ਦੇਗ 'ਚ ਵਾਲਿਆ ਗਿਆ, ਉਹਨਾਂ ਸਾਰੇ ਜ਼ੁਲਮਾਂ ਨੂੰ ਮਾਤ ਪਾ ਦਿੱਤਾ ਹੈ। ਕਿਉਂਕਿ ਪਰ ਇਸ ਦੇ ਵਿੱਚ ਦੇਖਣ ਵਾਲਾ ਇੱਥੇ ਜ਼ੁਲਮ ਕਰਨ ਵਾਲੇ ਉਹ ਪਗੜੀ ਧਾਰੀ ਮੁਲਾਜ਼ਮ ਸੀਗੇ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਤਮਸਤਕ ਹੁੰਦੇ ਸੀਗੇ। ਇਹ ਬਹੁਤ ਹੀ ਜਿਹੜੀ ਆ ਲੋਕਾਂ ਨੂੰ ਇਸ ਗੱਲ ਦੀ ਹੋਰ ਵੀ ਜ਼ਿਆਦਾ ਤਕਲੀਫ ਹੋਈ ਆ। ਤੇ ਵਾਕਈ ਇਹ ਜਿਹੜਾ ਤੁਸੀਂ ਕੁਐਸਚਨ ਕੀਤਾ ਹੈ ਭਾਈ ਗੁਰਦੇਵ ਸਿੰਘ ਕਾਉਂਕੇ ਬਾਰੇ, ਦੇਖੋ ਬੜਾ ਬਿਲਕੁਲ ਸਪਸ਼ਟ ਸੀਗਾ। ਜਦੋਂ ਇਹ ਬੇਅੰਤ ਸਿੰਘ ਸਰਕਾਰ ਦੇ ਸਮੇਂ ਨਸਲਕੁਸ਼ੀ ਦਾ, ਸਿੱਖ ਨਸਲਕੁਸ਼ੀ ਦਾ, ਝੂਠੇ ਮੁਕਾਬਲਿਆਂ ਦਾ ਦੌਰ ਸ਼ੁਰੂ ਹੁੰਦਾ ਹੈ ਤੇ ਉਸ ਤੋਂ ਪਹਿਲਾਂ ਗਵਰਨਰੀ ਰਾਜ ਹੁੰਦਾ ਹੈ ਤੇ 84 ਦੇ ਦੌਰਾਨ ਹੁੰਦਾ ਹੈ। ਉਹ ਤੋਂ ਬਾਅਦ ਬੜੀ ਆਸਾਂ ਦੇ ਨਾਲ ਇਹ ਗੱਲ ਅਕਾਲੀ ਦਲ ਦੀ ਸਰਕਾਰ ਇਸ ਕਰਕੇ ਆਈ ਸੀਗੀ ਵੀ ਇਹਨਾਂ ਜ਼ੁਲਮਾਂ ਨੂੰ ਇਹ ਠੱਲ ਪਾਊਗੀ, ਕੋਈ ਸਿੱਖਾਂ ਨੂੰ ਇਨਸਾਫ ਦਵਾਊਗੀ, ਜਿਹੜੇ ਪੀੜਤ ਆ ਉਹਨਾਂ ਨੂੰ ਇਨਸਾਫ ਦਵਾਊਗੀ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਦੂਜੀ ਕੌਮ ਦੇ ਵੀ ਹੋਣ। ਕਿਉਂਕਿ 1996 ਦੇ ਵਿੱਚ ਜਦੋਂ ਇਹਨਾਂ ਨੇ ਮੋਗੇ ਦੇ ਵਿੱਚ ਭਾਰੀ ਇੱਕ ਕਨਵੈਨਸ਼ਨ ਕੀਤੀ ਆ, ਤਾਂ ਉੱਥੇ ਇੱਕ ਮਤਾ ਪਾਇਆ ਸੀਗਾ ਵੀ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਜਿੰਨੀਆਂ ਵੀ ਜ਼ਿਆਦਤੀਆਂ ਇੱਥੇ ਨੌਜਵਾਨੀ ਤੇ ਹੋਈਆਂ, ਕਿਸੇ ਤੇ ਵੀ ਹੋਈਆਂ, ਉਹਦੇ ਲਈ ਇੱਕ ਜੁਡੀਸ਼ੀਅਲ ਕਮਿਸ਼ਨ ਕਾਇਮ ਕਰਾਂਗੇ ਤੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਾਂਗੇ। ਪਰ ਦੇਖੋ ਇਹ ਬੜਾ ਉਲਟ ਹੋਇਆ, ਕਿਉਂਕਿ ਉਸ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਜਿਹੜਾ ਸਾਰਾ ਸੀਗਾ ਉਹ ਸਾਰਿਆਂ ਨੂੰ ਪਤਾ ਸੀਗਾ। ਉਹਦੇ ਬਾਰੇ ਖਾਸ ਤੌਰ ਤੇ ਮੈਂ ਤੁਹਾਡੇ ਜੇ ਪ੍ਰਸ਼ਨ ਤੋਂ ਪਹਿਲਾਂ ਦੇ ਇੱਕ ਜਵਾਬ ਦੇ ਦੇਵਾਂ ਭਾਈ ਗੁਰਦੇਵ ਸਿੰਘ ਕਾਉਂਕੇ ਦਾ, ਕਿਉਂਕਿ ਜਦੋਂ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਹਿਰਾਸਤ 'ਚ ਲਿਆ ਜਾਂਦਾ ਹੈ 25 ਦਸੰਬਰ 1992 ਨੂੰ, ਤੇ ਉਹਨਾਂ ਨੂੰ ਉਹ ਕਥਾ ਕਰ ਰਹੇ ਸੀਗੇ ਇੱਕ ਗੁਰੂ ਘਰ ਦੇ ਵਿੱਚ, ਤਾਂ ਉੱਥੋਂ ਆ ਕੇ ਇੰਸਪੈਕਟਰ ਗੁਰਮੀਤ ਸਿੰਘ ਉੱਥੇ ਘੇਰਾਬੰਦੀ ਕਰਦਾ ਤੇ ਉਹਨਾਂ ਨੂੰ ਭੇਜਦਾ ਵੀ ਅਸੀਂ ਤੁਹਾਨੂੰ ਮੈਸੇਜ ਭੇਜਦਾ ਵੀ ਹਿਰਾਸਤ 'ਚ ਲੈਣ ਆਏ ਹਾਂ। ਤਾਂ ਭਾਈ ਗੁਰਦੇਵ ਸਿੰਘ ਕਾਉਂਕੇ ਆਪ ਕਹਿੰਦੇ ਆ ਮੈਂ ਘਰੋਂ ਦਊਂਗਾ ਗ੍ਰਿਫਤਾਰੀ, ਤੇ ਆਪਣੇ ਘਰ ਜਾਂਦੇ ਆ ਤੇ 200 ਬੰਦਿਆਂ ਦੇ ਸਾਹਮਣੇ ਗ੍ਰਿਫਤਾਰੀ ਦਿੰਦੇ ਆ। ਤੇ ਉਸ ਤੋਂ ਬਾਅਦ ਤਸ਼ੱਦਦ ਦਾ ਜਿਹੜਾ ਦੌਰ ਸ਼ੁਰੂ ਹੁੰਦਾ ਹੈ, ਤੇ ਇਸ ਤਸ਼ੱਦਦ ਦੇ ਬਾਰੇ ਉਸ ਵਕਤ ਦੇ ਜਿਹੜੇ ਅਕਾਲੀ ਲੀਡਰ ਆ ਜਥੇਦਾਰ ਸੁਰਜਨ ਸਿੰਘ ਠੇਕੇਦਾਰ, ਤੇਜਵੰਤ ਸਿੰਘ ਗਰੇਵਾਲ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਾਨ ਸਿੰਘ ਗਰਚਾ ਦੇ ਘਰ ਮਿਲਦੇ ਆ ਤੇ ਉਹਨਾਂ ਨੂੰ ਦੱਸਦੇ ਆ ਵੀ ਕੌਮ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਤੇ ਜਗਰਾਉਂ ਥਾਣੇ 'ਚ ਬੜੇ ਅਣਮਨੁੱਖੀ ਤਸ਼ੱਦਦ ਹੋ ਰਿਹਾ ਹੈ, ਵੀ ਨਾ ਉਹਨਾਂ ਨੂੰ ਘਰ ਦਾ ਖਾਣਾ ਦਿੱਤਾ ਜਾ ਰਿਹਾ, ਨਾ ਕੱਪੜੇ ਦਿੱਤੇ ਜਾ ਰਹੇ। ਤਾਂ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਖੁਦ ਟੈਲੀਫੋਨ ਕਰਦੇ ਆ ਉੱਥੋਂ ਦੇ ਜਿਹੜਾ SSP ਆ ਸਵਰਨ ਸਿੰਘ ਘੋਟਨੇ ਨੂੰ ਵੀ ਭਾਈ ਇਹਨੂੰ ਘਰ ਦਾ ਵੀ ਖਾਣਾ ਦੇ ਦਿਓ ਤੇ ਇਹਨੂੰ ਕੱਪੜੇ ਬਦਲਾ ਦਿਓ। ਬਜਾਏ ਦੇਖੋ ਇੱਕ ਪਾਸੇ ਅਸੀਂ ਕਹਿੰਦੇ ਆ ਅਕਾਲੀ ਦਲ ਦੀ ਸਥਾਪਨਾ 1920 ਦੇ ਵਿੱਚ ਇਸ ਲਈ ਹੋਈ ਆ ਵੀ ਤੁਸੀਂ ਸਟੇਟ ਰਿਪਰੈਸ਼ਨ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਆ, ਤੁਸੀਂ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਆ, ਤੇ ਬੜੇ ਲੰਮੇ ਲੰਮੇ ਮੋਰਚਿਆਂ ਦੀ ਕਹਾਣੀਆਂ, ਹਰ ਜ਼ੁਲਮ ਦਾ ਟਾਕਰਾ ਕਰਿਆ, ਐਮਰਜੈਂਸੀ ਦਾ ਕਰਿਆ, ਬਹੁਤ ਕੁਝ ਕਰਿਆ, ਨਨਕਾਣਾ ਸਾਹਿਬ, ਪੰਜਾ ਸਾਹਿਬ ਛੱਡੋ। ਤੇ ਉੱਥੇ ਅਕਾਲੀ ਦਲ ਦਾ ਪ੍ਰਧਾਨ ਇਹ ਗੱਲ ਕਹੇ ਵੀ ਇਹਨੂੰ ਕੱਪੜੇ ਪਵਾ ਦਿਓ, ਇਹਨੂੰ ਨਵੇਂ ਲੈ ਦਿਓ, ਖਾਣਾ ਦੇ ਦਿਓ, ਤੇ ਆਪ ਉੱਥੇ ਪਹੁੰਚਣ ਦੀ ਕੋਸ਼ਿਸ਼ ਵੀ ਨਾ ਕਰੇ ਤੇ ਉੱਥੇ ਜਾ ਕੇ ਕੋਈ ਇਸ ਤਰ੍ਹਾਂ ਦਾ ਕੋਈ ਘਿਰਾਓ ਕਰਨ ਦਾ ਕੋਸ਼ਿਸ਼ ਨਾ ਕਰੇ ਵੀ ਕੌਮ ਦਾ ਜਥੇਦਾਰ ਅਕਾਲ ਤਖਤ ਦਾ ਜਿਹੜਾ ਸਰਵਉੱਚ ਪੋਸਟ ਤੇ ਬੈਠਾ ਉਹਨੂੰ ਤੁਸੀਂ ਕਿਵੇਂ ਫੜ ਲਿਆ। ਇਹ ਆਪਣੇ ਆਪ ਇਹਦੇ ਵਿੱਚ ਇੱਕ ਕੁਐਸਚਨ ਮਾਰਕ ਆ।
ਬਿਲਕੁਲ ਇਹ ਕੁਐਸਚਨ ਮਾਰਕ ਹੈ, ਇਹਦੇ ਬਾਰੇ ਚਰਚਾ ਆਪਾਂ ਬਾਅਦ ਚ ਵੀ ਕਰਾਂਗੇ। ਪਰ ਇੱਕ ਸਵਾਲ ਹੁਣ ਇਹ ਆ ਜਾਂਦਾ ਨਵਾਂ ਕਿ ਜਿਹੜਾ ਸਵਰਨ ਸਿੰਘ ਘੋਟਣਾ ਸੀ SSP, ਉਹਦੇ ਹੋਰ ਕਿਸ ਤਰ੍ਹਾਂ ਦੇ ਕਾਰਨਾਮੇ ਸੀਗੇ, ਕਿਸ ਤਰ੍ਹਾਂ ਉਹਨੇ ਜ਼ੁਲਮ ਕੀਤਾ ਤੇ ਕਿਸ ਤਰ੍ਹਾਂ ਫਿਰ ਉਹਨੂੰ ਕੀ ਕਿਸੇ ਨੇ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਕਿ ਸਵਰਨ ਘੋਟਣਾ ਕੀ ਚੀਜ਼ ਸੀਗਾ।
ਦੇਖੋ, ਜਿਹੜਾ ਸਵਰਨ ਘੋਟਣਾ ਸੀਗਾ ਉਹ ਹੇਠਲੇ ਲੈਵਲ ਤੋਂ ਉੱਪਰ ਤੱਕ ਪਹੁੰਚਾਇਆ ਹੋਇਆ ਅਫਸਰ ਸੀਗਾ, ਤਰੱਕੀਆਂ ਦੇ ਦੇ ਕੇ, ਬੰਦੇ ਮਾਰ ਮਾਰ ਕੇ, ਜੋ ਇੱਕ ਰਿਵਾਜ ਬਣ ਗਿਆ ਸੀਗਾ ਵੀ ਜੇ ਜਿਹੜਾ ਜਿੰਨਾ ਜ਼ਿਆਦਾ ਸ਼ਿਕਾਰ ਖੇਲੂਗਾ ਨੌਜਵਾਨੀ ਦਾ ਉਨੇ ਉਹਦੇ ਜ਼ਿਆਦਾ ਰੈਂਕ ਲੱਗਣਗੇ। ਤੇ ਸਵਰਨ ਸਿੰਘ ਘੋਟਣਾ ਵੀ ਉੱਥੇ ਹੀ ਹੇਠਲੇ ਲੈਵਲ ਤੋਂ ਉੱਪਰ ਪਹੁੰਚਦਾ ਪਹੁੰਚਦਾ SSP ਤੱਕ ਇਹ ਪੋਸਟ ਤੇ ਪਹੁੰਚ ਗਿਆ ਸੀਗਾ। ਤੇ ਸਵਰਨ ਸਿੰਘ ਘੋਟਨੇ ਦੇ ਬੁੱਚੜਪਣੇ ਬਾਰੇ ਉਸ ਇਲਾਕਾ ਬੜਾ ਮਸ਼ਹੂਰ ਆ ਵੀ ਕਿਸ ਤਰ੍ਹਾਂ ਜਿਹੜਾ ਨੌਜਵਾਨ ਕੋਈ ਜਾਂਦਾ ਸੀਗਾ ਉਹ ਖਾਲੀ ਨਹੀਂ ਆਉਂਦਾ ਸੀਗਾ, ਵੀ ਉਹ ਲਾਜ਼ਮੀ ਉਹ ਤੇ ਜਾਂ ਤਾਂ ਉਹਦੇ ਮਤਲਬ ਇੰਨਾ ਜ਼ਿਆਦਾ ਉਹਨੂੰ ਤਸੀਹੇ ਦੇ ਕੇ ਹੈਂਡੀਕੈਪ ਕਰਤਾ ਜਾਂਦਾ ਤਾਂ ਜਾਂ ਉਹਦੀ ਲਾਸ਼ ਵੀ ਨਹੀਂ ਲੱਭਦੀ ਸੀਗੀ। ਤੇ ਉਸੇ ਜ਼ੁਲਮ ਦੇ ਵਿੱਚ ਜਿਹੜਾ ਇਹ ਭਾਈ ਗੁਰਦੇਵ ਸਿੰਘ ਕਾਉਂਕੇ ਸ਼ਿਕਾਰ ਹੋਇਆ ਤੇ ਸਾਰਿਆਂ ਨੂੰ ਪਤਾ ਹੈ, ਖੁਦ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੈ ਵੀ ਉੱਥੇ ਜ਼ੁਲਮ ਕਰਨ ਵਾਲੇ ਕੌਣ-ਕੌਣ ਸੀਗੇ, ਸਾਰਾ ਪਤਾ ਸੀਗਾ ਉਹਨਾਂ ਨੂੰ, ਕਿਉਂਕਿ ਸਾਰੇ ਹੀ ਉਸ ਸਮੇਂ ਦੇ ਅਫਸਰ ਹਰਨੇਕ ਸਿੰਘ ਸਰਾ ਲਾ ਲਓ ਉੱਥੇ ਸੀਗੇ, ਕਮਲਜੀਤ ਸਿੰਘ ਵੀ ਦਾ ਵੀ ਨਾਂ ਆਉਂਦਾ ਹੈ SP ਜਿਹੜਾ ਜਿਉਂਦੇ ਆ, ਹਰਨੇਕ ਸਿੰਘ ਸਰਾ ਵੀ ਜਿਉਂਦਾ ਹੈ, ASI Channan Singh, ASI Harbhajan Singh, ਤੇ ਇੱਕ ਜਿਹੜਾ ਹੋਮਗਾਰਡ ਵਾਲਾ ਜਿਹਦੇ ਤੋਂ ਇਹਨਾਂ ਨੇ ਬਾਅਦ ਚ ਕਹਾਣੀ ਬਣਾਉਂਦੇ ਆਪਾਂ ਗੱਲ ਕਰਦੇ ਹਾਂ, ਉਹ ਮਾਣਕ ਸਤਨਾਮ ਸਿੰਘ, ਉਹਦਾ ਵੀ ਜ਼ਿਕਰ ਆਉਂਦਾ। ਸੋ ਇਹ ਸਵਰਨ ਸਿੰਘ ਘੋਟਣਾ ਇੱਕ ਦਹਿਸ਼ਤ ਦਾ ਪ੍ਰਤੀਕ ਮੰਨਿਆ ਜਾਂਦਾ ਸੀਗਾ ਵੀ ਜਿਹਦੇ ਨਾਂ ਤੇ ਕੁਛ ਅਜਿਹੇ ਉਸ ਤਰ੍ਹਾਂ ਦੇ ਸਵਰਨ ਸਿੰਘ ਘੋਟਣਾ ਹੋ ਗਿਆ, ਜਿਵੇਂ ਗੋਬਿੰਦ ਰਾਮ ਟਾਈਪ ਹੋ ਗਿਆ, ਅਜੀਤ ਸਿੰਘ ਸੰਧੂ ਹੋ ਗਿਆ, ਬਸਰਾ ਹੋ ਗਿਆ, ਅਜਿਹੇ ਬਹੁਤ ਸਾਰੇ ਪੁਲਿਸ ਅਫਸਰਾਂ ਦੇ ਨਾਂ ਆ ਉਸ ਸਮੇਂ ਦੀ
ਸੈਨਾ ਆਲਮ ਸੈਨਾ ਮਸ਼ਹੂਰ ਸੀ, ਆਲਮ ਸੈਨਾ ਮਸ਼ਹੂਰ ਸੀ ਉਦੋਂ।
ਜਿਹੜੇ ਕਿ ਇਸ ਮਤਲਬ ਇਸ ਦੇ ਵਿੱਚ ਸ਼ਾਮਲ ਸੀਗੇ ਚੰਗੇ, ਉਹਨਾਂ ਦੇ ਮਤਲਬ ਉਹਨਾਂ ਨੇ ਇਸ ਉਸ 'ਚ ਜ਼ੁਲਮ ਕਰਨ ਦੇ ਵਿੱਚ ਜਿਵੇਂ ਪੁਰਾਣੇ ਕਸਾਈ ਜਲਾਦ ਸੀਗੇ, ਉਹਨਾਂ ਨੇ ਇਹਦੇ 'ਚ ਆਪਣਾ ਪੂਰਾ ਨਾਮਣਾ ਖੱਟਿਆ। ਤੇ ਇਹ ਜਿਹੜੀ ਸਵਰਨ ਸਿੰਘ ਘੋਟਨੇ ਦੀ ਜਿਹੜੀ ਇਹ ਕਹਾਣੀ ਆ, ਇਹ ਸਾਰਿਆਂ ਨੂੰ ਪਤਾ ਸੀਗੀ, ਸਾਰਿਆਂ ਨੂੰ ਪਤਾ ਸੀਗੀ। ਤੇ ਜਦੋਂ ਹੁਣ ਤੁਸੀਂ ਦੇਖੋ ਸਰਕਾਰ ਬਣਦੀ ਆ 1997 ਚ ਬਣਦੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ, ਤਾਂ 1997 ਦੇ ਵਿੱਚ ਇਸ ਗੱਲ ਦਾ ਜਿਨ੍ਹਾਂ ਨੇ ਵਾਅਦਾ ਕਰਿਆ ਸੀਗਾ, ਤਾਂ 1920 ਭਾਈ ਗੁਰਦੇਵ ਸਿੰਘ ਕਾਉਂਕੇ ਦਾ ਜਿਹੜਾ ਇਹਨਾਂ ਨੂੰ ਖੁਦ ਪਤਾ ਸੀਗਾ ਵੀ ਇਹ ਕੰਮ ਹੋ ਗਿਆ, ਤਾਂ ਇਹ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਜਦੋਂ ਫੇਰ ਪੰਥਕ ਜਥੇਬੰਦੀਆਂ ਰੌਲਾ ਪਾਉਣੀਆਂ, ਸਾਰੇ ਇਕੱਠੇ ਹੋ ਕੇ ਮਿਲਦੇ ਆ ਵੀ ਕੋਈ ਜਾਂਚ ਕਮੇਟੀ ਕਰੋ, ਕੁਛ ਕਰੋ, ਤਾਂ 1900 ਜਾ ਕੇ 98 ਚ ਜਾਂਚ ਕਮੇਟੀ ਬਿਠਾਉਂਦੇ ਆ ਇਹ 1998 ਦੇ ਵਿੱਚ ਸਾਲ ਕੱਢ ਕੇ 1998 ਚ BP Tiwari ਜਿਹੜੇ ADGP rank ਦੇ ਇੱਕ ਬਹੁਤ ਹੀ ਤਕੜੇ ਅਫਸਰ ਮੰਨੇ ਜਾਂਦੇ ਸੀਗੇ, ਉਹਨਾਂ ਦੇ ਉਸ 'ਚ ਜਾਂਚ ਕਮੇਟੀ ਬਿਠਾਉਂਦੇ ਆ ਤੇ ਉਹਨਾਂ ਦੀ ਜਿਹੜੀ ਜਾਂਚ ਦੇ ਵਿੱਚ ਇਹ ਸਾਰੇ ਪਹਿਲੂ ਸ਼ਾਮਲ ਆ। ਪਰ ਉਹਦੇ 'ਚ ਸਿਰਫ ਇੱਕ ਗੱਲ ਨਹੀਂ ਆਈ ਸੀਗੀ, ਕਿਉਂਕਿ ਉਹ ਲਾਸ਼ ਦੀ ਬਰਾਮਦਗੀ ਨੂੰ ਸ਼ੋਅ ਨਹੀਂ ਕਰ ਸਕੇ ਸੀਗੇ, ਲਾਸ਼ ਦੀ ਵੀ ਇਹ ਲਾਸ਼ ਗਈ ਕਿੱਥੇ। ਬਾਕੀ ਉਹਨਾਂ ਨੇ ਸਾਰਾ ਕੁਝ ਦੱਸਿਆ ਸੀਗਾ ਵੀ ਹਿਰਾਸਤ ਦੇ ਵਿੱਚ ਇਹਨਾਂ ਤੇ ਤਸ਼ੱਦਦ ਹੋਇਆ, ਉਹ ਹੋਇਆ, ਤੇ ਜਿਹੜੀ ਇਹਨਾਂ ਨੇ ਇਹ ਭਗੌੜੇ ਹੋਣ ਦੀ ਕਹਾਣੀ ਬਣਾਈ ਸੀਗੀ ਵੀ ਭਾਈ ਗੁਰਦੇਵ ਸਿੰਘ ਕਾਉਂਕੇ 2 ਦਸੰਬਰ ਨੂੰ ਕਣਿਕਾ ਪਿੰਡ ਦੇ ਵਿੱਚੋਂ ਹੱਥਕੜੀ ਛੁਡਾ ਕੇ ਕੁਝ ਖਾੜਕੂਆਂ ਦੀ ਮਦਦ ਦੇ ਨਾਲ ਭਗੌੜੇ ਹੋ ਗਏ, ਤੇ ਅੱਜ ਤੱਕ ਵੀ 1993 ਦੇ 1995 ਦੇ ਜਿਹੜੇ ਪੁਲਿਸ ਦੇ ਜਿਹੜੇ ਦਸਤਾਵੇਜ਼ ਆ ਉਹਨਾਂ 'ਚ ਭਾਈ ਗੁਰਦੇਵ ਸਿੰਘ ਕਾਉਂਕੇ ਭਗੌੜੇ ਦੇ ਤੌਰ ਤੇ ਜਾਣੇ ਜਾਂਦੇ ਆ। ਅੱਜ ਵੀ ਭਗੌੜੇ ਜਾਂ ਅੱਜ ਵੀ ਉਹਨਾਂ ਨੂੰ ਉੱਥੇ ਸ਼ਹੀਦ ਨਹੀਂ ਕੀਤਾ ਗਿਆ। ਇਹ ਇੱਕ ਵੱਡੀ ਤਰਾਸਦੀ ਆ। 3 ਵਾਰ ਸਾਡੀ ਪੰਥਕ ਸਰਕਾਰ ਰਹਿ ਚੁੱਕੀ ਆ, ਖੁਦ ਸੁਖਬੀਰ ਸਿੰਘ ਬਾਦਲ ਰਹਿ ਚੁੱਕੇ ਆ, ਗ੍ਰਹਿ ਮੰਤਰੀ ਰਹਿ ਚੁੱਕੇ ਆ, ਸਾਰੇ ਹੀ ਅਕਾਲੀ ਲੀਡਰ ਜਿਹੜੇ ਇੱਕ ਸੱਤਾ ਦਾ ਆਨੰਦ ਮਾਣ ਸਕਿਆ। ਹੁਣ ਭਾਵੇਂ ਕੋਈ ਇੱਧਰ ਕਰੀ ਜਾਵੇ, ਕੋਈ ਉੱਧਰ ਕਰੀ ਜਾਵੇ, ਸਾਰਿਆਂ ਨੂੰ ਇਸ ਕੇਸ ਬਾਰੇ ਪਤਾ ਸੀਗਾ। ਕਾਂਗਰਸ ਦਾ ਦੇਖੋ
ਪਰ ਬਰਾੜ ਸਾਹਿਬ, ਜਦੋਂ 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 ਬਰਾੜ ਸਾਹਿਬ ਮਾਫੀ ਮੰਗੀ ਸੁਖਬੀਰ ਸਿੰਘ ਬਾਦਲ ਨੇ, ਉਦੋਂ ਬਾਅਦ ਉਹਨਾਂ ਨੇ ਸੋਚਿਆ ਹੋਣਾ ਕਿ ਹੋਰ ਪੰਥਕ ਮੁੱਦੇ ਚੁੱਕੀਏ ਤਾਂ ਲੋਕਾਂ ਨੂੰ ਕਿ ਵਾਕਈ ਅਕਾਲੀ ਦਲ ਪੰਥਕ ਪਾਰਟੀ ਹੈ। ਪਹਿਲਾਂ ਲੱਗਦਾ ਸੀ ਕਿ ਕਾਰਪੋਰੇਟ ਪਾਰਟੀ ਹੈ, ਮਾਫੀਆ ਚ ਲਿਪਤ ਪਾਰਟੀ ਹੈ। ਲੋਕਾਂ ਦਾ ਯਕੀਨ ਉੱਠ ਗਿਆ ਸੀ, ਖਾਸ ਕਰਕੇ ਜਦੋਂ ਬੇਅਦਬੀਆਂ ਹੋਈਆਂ ਨੇ। ਜਦੋਂ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਗਾਇਆ ਗਿਆ ਅਕਾਲੀ ਬੀਜੇਪੀ ਗੱਠਜੋੜ ਦੀ ਸਰਕਾਰ ਦੇ ਵਿੱਚ, ਕਾਫੀ ਮੋਹ ਭੰਗ ਹੋ ਗਿਆ ਸੀ ਲੋਕਾਂ ਦਾ। ਹੁਣ ਲੱਗਦਾ ਕਿ ਜਦੋਂ ਇਹ ਮੁੱਦੇ ਚੁੱਕ ਰਹੇ ਨੇ, ਭਾਈ ਕੌਂਕੇ ਵਾਲੇ ਦਾ ਜੋ ਮੁੱਦਾ ਚੁੱਕਿਆ ਅਕਾਲੀ ਦਲ ਨੇ ਤੇ ਐਸਜੀਪੀਸੀ ਨੇ, ਲੱਗਦਾ ਕਿ ਲੋਕ ਹੁਣ ਫਿਰ ਦਿਲ ਨਾਲ ਲਾ ਲੈਣਗੇ ਅਕਾਲੀ ਦਲ ਨੂੰ, ਕਿ ਲੋਕਾਂ ਨੂੰ ਹੋਰ ਤਰ੍ਹਾਂ ਤੇ ਜੋ ਅਕਾਲੀ ਦਲ ਦੀਆਂ ਘਟੀਆ ਕਾਰਵਾਈਆਂ ਨੇ ਉਹਦੇ ਬਾਰੇ ਹੋਰ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ?
ਦੇਖੋ ਬਿਲਕੁਲ ਖੋਖਰ ਸਾਹਿਬ, ਦੇਖੋ ਜਿਹੜੀ ਤੁਸੀਂ ਪਹਿਲੀ ਗੱਲ ਕਰੀ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਮਾਫੀ ਮੰਗੀ ਅਕਾਲ ਤਖਤ ਸਾਹਿਬ ਤੇ ਉਦੋਂ ਇੱਕ ਫੰਕਸ਼ਨ ਸਮਾਗਮ ਹੋਇਆ ਸੀਗਾ, ਤਾਂ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਵੀ ਉਹ ਮਾਫੀ ਨਹੀਂ, ਉਹ ਸਪਸ਼ਟੀਕਰਨ ਸੀਗਾ। ਕਿਉਂਕਿ ਮਾਫੀ ਦੇ ਲਈ ਅਕਾਲ ਤਖਤ ਸਾਹਿਬ ਦੀ ਇੱਕ ਬਕਾਇਦਾ ਰਹਿਤ ਮਰਿਆਦਾ ਹੈ, ਉੱਥੇ ਆਪਣੇ ਗੁਨਾਹ ਦੱਸਣੇ ਪੈਂਦੇ ਆ ਜਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਉਹਨਾਂ ਨੂੰ ਬੁਲਾਇਆ ਜਾਂਦਾ ਵੀ ਤੈਂ ਤੇਰੇ ਤੇ ਇਹ ਇਲਜ਼ਾਮ ਆ, ਆ ਕੇ ਸਪਸ਼ਟੀਕਰਨ ਦੇ, ਜਾਂ ਖੁਦ ਬੰਦਾ ਆਪ ਆ ਕੇ ਪੇਸ਼ ਹੁੰਦਾ ਮੇਰੇ ਤੇ ਗੁਨਾਹ ਹੋਇਆ ਵੀ ਮੈਨੂੰ ਜਿਹੜਾ ਮਾਫ ਕੀਤਾ ਜਾਵੇ। ਸੋ ਇਹਦੇ 'ਚ ਜਿਹੜੀ ਉਹ ਗੱਲ ਕਰਦੇ ਆ, ਉਹ ਆਪੇ ਮਤਲਬ ਆਪੇ ਜੱਜ ਆ ਤੇ ਆਪੇ ਆਪਣੇ ਆਪ ਨੂੰ ਮਤਲਬ ਐਕਿਊਜ਼ ਦੇ ਤੌਰ ਤੇ ਪੇਸ਼ ਕਰਦੇ ਆ। ਉਹ ਇਹ ਕਹਿੰਦੇ ਆ ਵੀ ਜਿਹੜਾ ਸਾਡੇ ਸਮੇਂ ਦੇ ਵਿੱਚ ਜਿਹੜੀ ਬੇਅਦਬੀ ਹੋਈ ਇਸ ਗੱਲ ਦਾ ਸਾਨੂੰ ਦੁੱਖ ਆ ਵੀ, ਪਰ ਲੋਕ ਸਾਡੇ ਤੋਂ ਇਸ ਕਰਕੇ ਨਾਰਾਜ਼ ਆ ਵੀ ਅਸੀਂ ਉਹਨਾਂ ਦੇ ਗੁਨਾਹਗਾਰਾਂ ਨੂੰ ਸਜ਼ਾ ਨਹੀਂ ਦੇ ਸਕੇ। ਔਰ ਅਗਲੀ ਉਹ ਗੱਲ ਕਹਿੰਦੇ ਆ ਵੀ ਗੁਨਾਹਗਾਰਾਂ ਨੂੰ ਸਜ਼ਾ ਅਸੀਂ ਇਸ ਕਰਕੇ ਨਹੀਂ ਦੇ ਸਕੇ ਕਿਉਂਕਿ ਲੋਕਾਂ ਦੇ ਦਬਾਅ ਕਾਰਨ, ਬਹੁਤ ਜਥੇਬੰਦੀਆਂ ਦੇ ਦਬਾਅ ਕਾਰਨ ਇਹਦੀ ਜਾਂਚ CBI ਕੋਲ ਚਲੇ ਗਈ ਸੀ, ਅਸੀਂ ਜਾਂਚ ਨਹੀਂ ਕਰ ਸਕੇ। ਨਾਲ ਦੀ ਨਾਲ ਇਹਦਾ ਇਹ ਬੜੇ ਤਰੀਕੇ ਨਾਲ ਸਪਸ਼ਟੀਕਰਨ ਦਿੰਦੇ ਆ, ਪਰ ਫਿਰ ਵੀ ਅਸੀਂ ਜਿੰਨੇ ਵੀ ਸਾਡੇ ਤੋਂ ਜਿਹੜੀਆਂ ਗਲਤੀਆਂ ਹੋਈਆਂ ਇਹ ਅਸੀਂ ਸਜ਼ਾ ਨਹੀਂ ਦੇ ਸਕੇ, ਇਹਦੀ ਅਸੀਂ ਸੰਗਤ ਤੋਂ ਮਾਫੀ ਮੰਗਦੇ ਹਾਂ। ਸੋ ਇਹ ਮਾਫੀ ਘੱਟ ਇੱਕ ਸਪਸ਼ਟੀਕਰਨ ਸੀਗਾ, ਉਹ ਵੀ ਆਪ ਹੀ ਤਿਆਰ ਕੀਤਾ, ਆਪ ਹੀ ਬੋਲੇ, ਆਪਣੇ ਆਪ ਨੂੰ ਆਪੇ ਮਾਫ ਕਰਤਾ, ਆਪੇ ਸਪਸ਼ਟੀਕਰਨ। ਸੋ ਲੋਕਾਂ ਦੇ ਇਹਦਾ ਕੋਈ ਅਸਰ ਨਹੀਂ ਹੋਇਆ ਤੇ ਲੋਕਾਂ
ਫਿਰ ਵੀ ਜਿਹੜੇ ਆਮ ਲੋਕ ਨੇ, ਜਨਸਧਾਰਨ ਲੋਕਾਂ ਨੂੰ ਲੱਗਿਆ ਸੀ ਕਿ ਚਲੋ ਮਾਫੀ ਤਾਂ ਮੰਗ ਲਈ, ਪਰ ਮੈਨੂੰ ਲੱਗਦਾ ਜਥੇਦਾਰ ਕਾਉਂਕੇ ਦਾ ਜਦੋਂ ਮਾਮਲਾ ਆ ਗਿਆ ਸਾਹਮਣੇ, ਉਸ ਤੋਂ ਬਾਅਦ ਫਿਰ ਅਕਾਲੀ ਦਲ ਨੂੰ ਫਿਰ ਉਹੀ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਕੀ ਲੱਗਦਾ ਕਿ ਇਹਨਾਂ ਸਵਾਲਾਂ ਚੋਂ ਅਕਾਲੀ ਦਲ ਕਿਵੇਂ ਖਹਿੜਾ ਛੁਡਾਏਗਾ ਜਾਂ ਅਕਾਲੀ ਦਲ ਨੂੰ ਕੀ ਕਰਨਾ ਚਾਹੀਦਾ?
ਦੇਖੋ
ਆਫਟਰ ਆਲ ਲੋਕ ਚਾਹੁੰਦੇ ਨੇ ਕਿ ਕੋਈ ਪੰਜਾਬ ਪੱਖੀ ਪਾਰਟੀ ਦਾ ਹੋਵੇ ਅਕਾਲੀ ਦਲ, ਤੇ ਲੋਕਾਂ ਨੂੰ ਫੇਰ ਵੀ ਯਕੀਨ ਹੈ, ਭਾਵੇਂ ਕਿ ਅਕਾਲੀ ਦਲ ਚਲਾਉਣ ਵਾਲੇ ਬੰਦਿਆਂ ਤੇ ਲੋਕਾਂ ਨੂੰ ਯਕੀਨ ਹੈ ਨਹੀਂ, ਫਿਰ ਅਕਾਲੀ ਦਲ ਤੇ ਯਕੀਨ ਕਿਵੇਂ ਹੋਵੇ? ਅਕਾਲੀ ਲੀਡਰਸ਼ਿਪ ਕੀ ਕਰੇ? ਆਪਾਂ ਇਕੱਲੇ ਸੁਖਬੀਰ ਬਾਦਲ ਦੀ ਗੱਲ ਨਹੀਂ ਕਰਦੇ, ਹੋਰ ਵੀ ਅਕਾਲੀ ਆਗੂ ਉਹਨਾਂ ਨਾਲ ਜੁੜੇ ਹੋਏ ਨੇ, ਕਿਉਂਕਿ ਉਹਨਾਂ ਦੀ ਵੀ ਸਿਆਸਤ ਜਿਹੜੀ ਆ ਉਹ ਤੇ ਵੀ ਸਵਾਲੀਆ ਚਿੰਨ੍ਹ ਲੱਗੇ ਹੋਏ ਨੇ।
ਦੇਖੋ ਬਿਲਕੁਲ ਖੋਖਰ ਸਾਹਿਬ ਤੁਹਾਡੀ ਗੱਲ ਸਹੀ ਆ। ਆਮ ਜਨਸਧਾਰਨ ਹੋ ਸਕਦਾ ਵੀ ਇਹ ਤੇ ਉਹ ਸਮਝ ਗਏ ਹੁਣ ਵੀ ਇਹਨਾਂ ਨੇ ਮਾਫੀ ਮੰਗ ਲਈ, ਪਰ ਲੋਕ ਕਿਉਂਕਿ ਬਹੁਤ ਹੁਣ ਦਾ ਜਿਹੜਾ ਜਿਨ੍ਹਾਂ ਨੂੰ ਅਸੀਂ ਸੋਚਦੇ ਹਾਂ ਵੀ ਇਹਨਾਂ ਨੂੰ ਨਹੀਂ ਪਤਾ, ਸੋਸ਼ਲ ਮੀਡੀਆ ਕਰਕੇ ਉਹ ਸਾਰੇ ਜਾਗਰੂਕ ਆ। ਉਸ ਸਮੇਂ ਚਰਚਾ ਦਾ ਜਿਹੜਾ ਇਹ ਗੱਲ ਚੱਲ ਪਈ ਸੀ, ਪਰ ਉਸ ਸਮੇਂ ਜਿਹੜੇ ਸਿਆਸਤ ਦੇ ਵਿੱਚ ਇੱਕ ਦੂਜੀ ਪਾਰਟੀ ਸੀਗੀ ਸੰਯੁਕਤ ਅਕਾਲੀ ਦਲ, ਸੁਖਦੇਵ ਸਿੰਘ ਢੀਂਡਸਾ, ਉਹ ਵੀ ਰਲੇਵੇਂ ਲਈ ਬੀਬੀ ਜਗੀਰ ਕੌਰ ਵੱਲੋਂ ਵੀ ਤਿਆਰ ਹੋ ਗਏ ਸੀਗੇ, ਫਿਰ ਉਹ ਕਮੇਟੀਆਂ ਲਾਗੇ ਬਣਾਉਣ ਸੀਗੇ, ਪਰ ਉਸ ਤੇ ਉਹਨਾਂ ਨੂੰ ਇਹ ਸੋਚਿਆ ਸੀਗਾ ਵੀ ਇਹਨਾਂ ਨੇ ਵੀ ਮਾਫੀ ਮੰਗ ਲਈ, ਇਹ ਹੋ ਗਿਆ। ਸੋ ਜਿਹੜੇ ਪਰ ਉਹ ਮੈਂ ਇੱਕ ਗੱਲ ਤੁਹਾਡੀ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਕਰਨਾ ਚਾਹੁੰਦਾ, ਜਿੰਨੇ ਵੀ ਅਕਾਲੀ ਦਲਾਂ ਦਾ ਮੈਂ ਜਿਨ੍ਹਾਂ ਦਾ ਨਾਂ ਲੈ ਰਿਹਾ, ਭਾਵੇਂ ਬੀਬੀ ਜਗੀਰ ਕੌਰ ਸੀਗੀ, ਸੁਖਦੇਵ ਸਿੰਘ ਢੀਂਡਸਾ ਸੀ ਜਾਂ ਹੋਰ ਸੀਗੇ, ਇਹ ਜਦੋਂ 2015 ਦੇ ਵਿੱਚ ਬੇਅਦਬੀ ਹੋਈ ਹੈ ਸਾਰੇ ਇਕੱਠੇ ਸੀਗੇ।
ਤੇ ਇਹਨਾਂ ਨਾਲ ਤੋੜ ਵਿਛੋੜਾ ਹੁੰਦਾ ਜਦੋਂ 2017 ਦੇ ਵਿੱਚ ਇਹ ਸੱਤਾ ਤੋਂ ਬਾਹਰ ਹੁੰਦੇ ਆ ਸੁਖਬੀਰ ਸਿੰਘ ਬਾਦਲ। 2017 ਤੋਂ ਬਾਅਦ ਇਹ ਲੋਕ ਦੇਖਦੇ ਆ ਵੀ ਹੁਣ ਇਹਨਾਂ ਦੇ ਸਿਰ ਤੇ ਸੱਤਾ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਇਹ ਕੋਈ ਪੰਥਕ ਸਿਧਾਂਤਾਂ ਦਾ ਯੁੱਧ ਨਹੀਂ ਰਿਹਾ ਇਹਨਾਂ ਲਈ, ਅਕਾਲੀਆਂ ਲਈ, ਇਹ ਇੱਕ ਕੁਰਸੀ ਪ੍ਰਾਪਤੀ ਦਾ ਯੁੱਧ ਹੋ ਗਿਆ। ਉਸ ਕੁਰਸੀ ਪ੍ਰਾਪਤੀ ਲਈ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਲੱਗਿਆ ਵੀ ਇਹ ਸਾਨੂੰ ਨਹੀਂ ਦਵਾ ਸਕਦਾ, ਉਹ ਬੀਜੇਪੀ ਵਾਲੇ ਪਾਸੇ ਚਲੇ ਗਏ। ਫਿਰ ਤੇ ਜਿਹੜੀ ਉਹ ਗੱਲਾਂ ਨਹੀਂ ਹੋਈਆਂ ਤਾਂ ਉਸ ਸਮੇਂ ਫਿਰ ਇਹਨਾਂ ਨੂੰ ਲੱਗਿਆ ਵੀ ਹੁਣ ਬੀਜੇਪੀ ਦਾ ਇਹਨਾਂ ਨਾਲ ਗੱਠਜੋੜ ਸ਼ੁਰੂ ਹੋ ਗਿਆ, ਫਿਰ ਉਹਨਾਂ ਨੇ ਕਮੇਟੀਆਂ ਬਣਾ ਕੇ ਆਉਣ ਦੀ ਕੋਸ਼ਿਸ਼ ਕਰੀ। ਸੋ ਕਹਿਣ ਦਾ ਭਾਵ ਇਹ ਆ, ਲੋਕਾਂ ਦੇ ਕੋਲ ਇਹਨਾਂ ਦੇ ਗੁਨਾਹਾਂ ਦੀ ਸਾਰੀ ਲਿਸਟ ਪਤਾ ਹੈ, ਇਹਨਾਂ ਦੀ ਪ੍ਰੇਮੀਆਂ ਨਾਲ ਨੇੜਤਾ, ਪ੍ਰੇਮੀਆਂ ਨੂੰ ਕਿਵੇਂ ਮਾਫੀ ਦਵਾਈ ਗਈ, ਕਿਵੇਂ ਉੱਥੇ 80-90 ਲੱਖ ਰੁਪਏ ਸ਼੍ਰੋਮਣੀ ਕਮੇਟੀ ਦੇ ਖਰਚ ਕਰੇ ਗਏ, ਉਹਦਾ ਸਪਸ਼ਟੀਕਰਨ ਦੇਣ ਦੇ ਲਈ ਉਹ ਸਾਰਾ ਪਤਾ ਹੈ। ਕਿਵੇਂ ਜਿਹੜਾ ਉਹ ਜਿੰਨੇ ਵੀ ਸਮੇਧ ਸੈਣੀ, ਡੀਜੀਪੀ ਸਮੇਧ ਸੈਣੀ ਉਹ ਸ਼ਖਸ ਸੀਗਾ ਜਿਹਨੇ ਕਿ ਇਹ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮੂੰਹ ਤੇ, ਜਿਹੜੇ ਚਸ਼ਮਦੀਦ ਦੱਸਦੇ ਆ ਵੀ ਮੂੰਹ ਤੇ ਸਿਗਰਟ ਦਾ ਧੂੰਆਂ ਮਾਰਿਆ ਸੀਗਾ, ਤੇ ਉਹ ਇਹ ਵੀ ਦੱਸਦੇ ਆ ਵੀ ਇਸ ਕਰਕੇ ਗੁੱਸੇ 'ਚ ਆ ਕੇ ਭਾਈ ਗੁਰਦੇਵ ਸਿੰਘ ਕਾਉਂਕੇ ਨੇ ਮਨ੍ਹਾ ਕਰਿਆ ਜਦੋਂ ਵੀ ਤੂੰ, ਮੈਂ ਇੱਕ ਗੁਰਸਿੱਖ ਬੰਦਾ ਤੇ ਅਕਾਲ ਤਖਤ ਦਾ ਜਥੇਦਾਰ ਆ, ਤੂੰ ਏਦਾਂ ਦਾ ਕੰਮ ਨਾ ਕਰ। ਫਿਰ ਉਹਨਾਂ ਨੇ ਗੁੱਸੇ 'ਚ ਆਪਣਾ ਹੱਥ ਵੀ ਚੱਕਿਆ ਸੀਗਾ। ਤੇ ਉਸ ਸ਼ਖਸ ਨੂੰ ਇਹਨਾਂ ਨੇ ਡੀਜੀਪੀ ਲਾ ਕੇ ਰੱਖਿਆ, ਲੰਮਾ ਸਮਾਂ ਲਾ ਕੇ ਰੱਖਿਆ, ਤੁਹਾਡੇ ਸਾਹਮਣੇ ਆ। ਤੇ ਇਜ਼ਹਾਰ ਆਲਮ ਵਰਗਿਆਂ ਨਾਲ ਨੇੜਤਾ ਰਹੀ ਆ, ਜਿਨ੍ਹਾਂ ਦੀ ਆਲਮ ਸੈਨਾ ਬਣੀ ਰਹੀ ਆ। ਹੋਰ ਵੱਡੇ ਜਿੰਨੇ ਵੀ ਇਸ ਪੁਲਿਸ ਅਫਸਰ ਗੁਰਦੇਵ ਸਿੰਘ ਕੌਂਕਾ ਦੇ ਕੇਸ 'ਚ ਆ, ਉਹ ਇਹਨਾਂ ਦੇ ਸਮੇਂ ਵੀ ਸੱਤਾ ਦਾ ਆਨੰਦ ਭੋਗਦੇ ਰਹੇ ਆ। ਈਵਨ ਸਵਰਨ ਸਿੰਘ ਘੋਟਨੇ ਦੀ ਜੇ ਆਪਾਂ ਗੱਲ ਕਰਦੇ ਹਾਂ, ਸਵਰਨ ਸਿੰਘ ਘੋਟਨੇ ਦੇ ਭੋਗ ਦੇ ਸਮੇਂ ਅਕਾਲ ਤਖਤ ਦੀ ਜਿਹੜੀ ਆ ਭੂਮਿਕਾ ਉਹ ਵੀ ਬੜੀ ਚਰਚਾ 'ਚ ਆ ਰਹੀ ਆ ਵੀ ਕਿਸ ਤਰੀਕੇ ਨਾਲ ਉਹਦੇ ਭੋਗ ਦੇ ਵਿੱਚ ਸ਼ਮੂਲੀਅਤ ਕਰਨ ਲਈ ਰਾਗੀ ਜਥਿਆਂ ਨੂੰ ਭੇਜਣ ਦੇ ਲਈ ਰੂਪ ਸਿੰਘ ਜਿਹੜਾ ਉਸ ਸਮੇਂ ਦਾ ਸਕੱਤਰ ਸੀਗਾ, ਉਹਨੇ ਭਾਈ ਜਿਹੜੇ ਬਲਦੇਵ ਸਿੰਘ ਵਡਾਲਾ ਉਹਨਾਂ ਤੇ ਦਬਾਅ ਪਾਇਆ ਵੀ ਤੁਸੀਂ ਕੀਰਤਨ ਕਰੋ ਜਾ ਕੇ, ਉਹਨਾਂ ਨੇ ਜਵਾਬ ਦਿੱਤਾ। ਫਿਰ ਗੁਰਦੁਆਰੇ ਵਾਲਿਆਂ ਨੂੰ ਕਹਿ ਕੇ ਉੱਥੇ ਪਾਠ ਦਾ ਭੋਗ ਕਰਵਾਇਆ ਗਿਆ। ਜਥੇਦਾਰ ਗੁਰਬਚਨ ਸਿੰਘ ਦਾ ਬੜਾ ਚਰਚਾ ਚ ਆ ਰਿਹਾ ਤੇ ਉੱਥੇ ਭਾਈ ਬਲਵੰਤ ਸਿੰਘ ਗੋਪਾਲਾ ਤੇ ਭਾਈ ਸਤਨਾਮ ਸਿੰਘ ਮਨਾਵਾ ਉਹ ਜਾ ਕੇ
ਜਥੇਦਾਰ ਗੁਰਬਚਨ ਸਿੰਘ ਮੁੱਕਰ ਗਏ ਨੇ, ਇਹ ਖੈਰ ਵਿਵਾਦ ਦਾ ਮੁੱਦਾ ਹੈ, ਉਹ ਮੁੱਕਰ ਗਏ ਨੇ, ਕਹਿੰਦੇ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ, ਮੈਂ ਬਸ ਸਜ਼ਾ ਦੇ ਦਿਓ।
ਹਾਂ ਮੁੱਕਰ ਗਏ ਜੀ। ਉਹ ਇਹ ਬਿਲਕੁਲ।
ਇਹ ਚੋਂ ਸਵਾਲ ਇਹ ਆਉਂਦਾ ਸਾਰੇ ਮਾਹੌਲ ਚੋਂ, ਸਾਰੀ ਜੋ ਵਾਰਤਾਲਾਪ ਆਪਾਂ ਕੀਤੀ ਹੈ ਕਿ ਹੁਣ ਇਹਦਾ ਮਤਲਬ ਜਿਹੜੀ ਸਿਆਸਤ ਆ ਪੰਜਾਬ ਦੀ, ਕਾਂਗਰਸ ਨੂੰ ਵੀ ਲੋਕ ਚੰਗੀ ਤਰ੍ਹਾਂ ਮੂੰਹ ਨਹੀਂ ਲਗਾ ਰਹੇ, ਕਿਉਂਕਿ ਕਾਂਗਰਸ ਦੇ 18 ਜਿਹੜੇ ਮੰਤਰੀ ਸੀ ਉਹਨਾਂ ਚੋਂ 10 ਤੋਂ ਵੱਧ ਜਿਹੜੇ ਮੰਤਰੀ ਨੇ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਨੇ। ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਬਿਜਲੀ ਬਿੱਲਾਂ ਕਰਕੇ ਲੋਕ ਥੋੜ੍ਹੇ ਥੋੜ੍ਹੇ ਜੁੜੇ ਹੋਏ ਨੇ, ਪਰ ਪੂਰੀ ਤਸੱਲੀ ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਨਹੀਂ। ਫਿਰ ਇਹਦਾ ਮਤਲਬ ਪੰਜਾਬ ਦਾ ਜਿਹੜਾ ਸਿਆਸੀ ਮੈਦਾਨ ਹੈ ਉਹ ਖਾਲੀ ਰਹੇਗਾ, ਕਿਉਂਕਿ ਅਕਾਲੀ ਦਲ ਨੂੰ ਵੀ ਲੋਕ ਮੂੰਹ ਨਹੀਂ ਲਾਉਣਗੇ, ਕਾਂਗਰਸ ਵੱਲ ਵੀ ਲੋਕ ਧਿਆਨ ਨਹੀਂ ਦੇ ਰਹੇ, ਤੇ ਆਮ ਆਦਮੀ ਪਾਰਟੀ ਤੋਂ ਵੀ ਹੋ ਸਕਦਾ ਮੋਹ ਭੰਗ ਹੋ ਜੇ। ਫਿਰ ਕੋਈ ਨਵੀਂ ਪਾਰਟੀ ਹੋਂਦ ਵਿੱਚ ਆਏਗੀ ਜੋ ਇਹਨਾਂ ਪੰਥਕ ਮੁੱਦਿਆਂ ਨੂੰ ਚੁੱਕੇਗੀ, ਪੰਜਾਬ ਨਾਲ ਹੁੰਦੀਆਂ ਬੇਇਨਸਾਫੀਆਂ ਨੂੰ ਚੁੱਕੇਗੀ, ਕੀ ਲੱਗਦਾ? ਪਰ ਦੂਜੇ ਪਾਸੇ ਨਵੀਆਂ ਪਾਰਟੀਆਂ ਦਾ ਜਿਹੜਾ ਤਜਰਬਾ ਆਪਾਂ ਦੇਖੀਏ, ਚਾਹੇ ਮਨਪ੍ਰੀਤ ਨੇ ਜਿਹੜੀ ਪਾਰਟੀ ਬਣਾਈ ਸੀ ਉਹ, ਚਾਹੇ ਸੁਖਪਾਲ ਸਿੰਘ ਖਹਿਰਾ ਨੇ ਜਿਹੜੀ ਪਾਰਟੀ ਬਣਾਈ ਸੀ ਉਹ ਬੁਰੀ ਤਰ੍ਹਾਂ ਫੇਲ ਹੋ ਗਈਆਂ ਨੇ। ਕੀ ਲੱਗਦਾ ਫਿਰ ਪੰਜਾਬ ਦਾ ਵਾਲੀ ਵਾਰਸ ਕੌਣ ਹੋਏਗਾ?
ਦੇਖੋ, ਪੰਜਾਬ ਦੇ ਵਿੱਚ ਬਾਕੀ ਸਿਆਸਤ ਜਿਹੜੀ ਆ ਬਹੁਤ ਹੀ ਜ਼ਿਆਦਾ ਨਾਜ਼ੁਕ ਪਲਾਂ ਚੋਂ ਲੰਘ ਰਹੀ ਆ ਤੇ ਜਿੰਨੀਆਂ ਵੀ ਪਾਰਟੀਆਂ ਤੋਂ ਇੱਥੋਂ ਦੇ ਲੋਕਾਂ ਨੂੰ ਵਿਸ਼ਵਾਸ ਸੀਗਾ, ਉਹ ਸਾਰਿਆਂ ਹੀ ਆਪਣਾ ਵਿਸ਼ਵਾਸ ਗਵਾ ਚੁੱਕੀਆਂ। ਜਿਵੇਂ ਤੁਸੀਂ ਦੱਸ ਚੁੱਕੇ ਹੋ, ਇਹ ਸਾਰੀਆਂ ਪਾਰਟੀਆਂ, ਚਾਹੇ ਕਾਂਗਰਸ ਦੀ ਗੱਲ ਕਰਦੀ ਹੈ, ਚਾਹੇ ਦੂਜਿਆਂ ਦੀ ਗੱਲ ਕਰਦੀ ਹੈ, ਸਾਰੇ ਉਸ ਪੋਜੀਸ਼ਨ ਦੇ ਵਿੱਚ ਨਹੀਂ ਰਹੇ ਜਿੱਦਾਂ ਤੇ ਲੋਕਾਂ ਨੂੰ ਬੜੀਆਂ ਆਸ ਮੁਰੀਦਾਂ ਸੀਗੀਆਂ। ਤੇ ਲੋਕਾਂ ਨੂੰ ਆਸ ਹਮੇਸ਼ਾ ਇੱਥੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੰਥਕ ਹਲਕਿਆਂ ਨੂੰ ਅਕਾਲੀ ਦਲ ਤੋਂ ਬਹੁਤ ਰਹੀ ਆ, ਪਰ ਅਕਾਲੀ ਦਲ ਦਾ ਜਿਹੜੀ ਅਕਾਲੀ ਦਲ ਦੇ ਲੀਡਰ ਆ, ਉਹ ਆਪਣੀਆਂ ਪਿੱਛੇ ਜੇ ਉਹ ਆਪਣੇ ਸਿਧਾਂਤਾਂ ਨੂੰ ਛੱਡਣ ਕਰਕੇ, ਆਪਣੀਆਂ ਹਰਕਤਾਂ ਕਰਕੇ, ਕਰਪਸ਼ਨਾਂ ਕਰਕੇ, ਜ਼ੁਲਮ ਸਿਤਮ ਕਰਕੇ, ਉਹਨਾਂ ਜ਼ਾਲਮ ਪੁਲਿਸ ਅਫਸਰਾਂ ਨੂੰ ਅੱਗੇ ਲਿਆਉਣ ਕਰਕੇ ਉਹ ਵੀ ਆਪਣੀ ਹੋਂਦ ਗਵਾ ਚੁੱਕੇ ਆ। ਹੁਣ ਬੇਸ਼ੱਕ ਉਹ ਆਪਣਾ ਤੇ ਜਿਹਦਾ ਖਮਿਆਜਾ ਉਹਨਾਂ ਨੂੰ ਦੋ ਵਾਰ ਇਲੈਕਸ਼ਨਾਂ 'ਚ ਭੁਗਤਣਾ ਹੀ ਪੈ ਚੁੱਕਿਆ, ਪਰ ਅਜੇ ਵੀ ਅਕਾਲੀ ਦਲ ਕੋਈ ਰਿਵਾਈਵ ਕਰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਬੇਸ਼ੱਕ ਜਿਵੇਂ ਮਾਫੀ ਦੀ ਗੱਲ ਚੱਲੀ ਸੀਗੀ ਤਾਂ ਉਸ ਤੋਂ ਲੱਗਦਾ ਸੀਗਾ ਵੀ ਅਕਾਲੀ ਦਲ ਦੇ ਜਿਹੜੇ ਮਨਜੀਤ ਸਿੰਘ ਜੀ ਕੇ ਸ਼ਾਮਲ ਹੋ ਗਏ, ਢੀਂਡਸਾ ਹੋਣਾਂ ਦੀ ਗੱਲ ਚੱਲ ਪਈ ਸੀਗੀ, ਉਹ ਚੱਲੀ ਵੀ ਇਹ ਪੁਰਾਣਾ ਜਿਹੜਾ ਇਹਨਾਂ ਦਾ ਆਪਣਾ ਪੁਰਾਣਾ ਸਿਸਟਮ ਸੀਗਾ, ਪੁਰਾਣਾ, ਨਵੇਂ ਨਹੀਂ, ਜਿਹੜੇ ਇਹਨਾਂ 'ਚ ਹੀ ਗਏ ਹੋਏ ਸੀਗੇ ਵੀ ਸ਼ਾਇਦ ਇਕੱਠੇ ਹੋ ਜਾਣਗੇ ਛੇਤੀ ਇਹ। ਪਰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਇਸ ਰਿਪੋਰਟ ਦੀ ਜਿਹੜੀ 31 ਸਾਲ ਦੱਬੀ ਰੱਖੀ, ਉਹ ਵੀ ਬਾਦਲ ਦੇ ਸੱਤਾ 'ਚ, ਫਿਰ ਸੁਖਬੀਰ ਸਿੰਘ ਬਾਦਲ ਖੁਦ ਡਿਪਟੀ ਸੀਐਮ ਰਹੇ ਦੋ ਵਾਰ, ਤਿੰਨ ਵਾਰ, ਹਰ ਵਾਰ ਸਾਰੇ ਅਕਾਲੀ ਰਹੇ ਤੇ ਇਹਨਾਂ ਦੇ ਉਸ ਵੀ ਉਹ ਜਿਹੜੀ ਆਪਣੇ ਅੰਜਾਮ ਤੱਕ ਨਹੀਂ ਪਵਾ ਸਕੇ ਤੇ ਹੁਣ ਮਗਰਮੱਛ ਦੇ ਹੰਝੂ ਇਹ ਵਹਾ ਰਹੇ ਆ। ਤੋ ਮੇਰਾ ਕਹਿਣ ਦਾ ਭਾਵ, ਜਿਵੇਂ ਹੁਣ ਬੇਸ਼ੱਕ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਨੇ ਐਸਜੀਪੀਸੀ ਨੂੰ ਕਿਹਾ, ਪਰ ਲੋਕ ਇਸ ਤੇ ਵੀ ਕੁਐਸਚਨ ਕਰ ਰਹੇ ਆ ਵੀ ਉਸ ਤੇ ਕਿਉਂ ਨਹੀਂ ਕੁਐਸਚਨ ਕਰਿਆ ਜਿਹਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਹੋਇਆ, ਪ੍ਰਕਾਸ਼ ਸਿੰਘ ਬਾਦਲ, ਜਿਹਨੂੰ ਵੀ ਉਹਦੇ ਕਿਹੜੇ ਕੰਮਾਂ ਤੇ ਤੁਸੀਂ ਫਖਰ ਕਰਿਆ ਜਿਹੜਾ ਅਵਾਰਡ ਦਿਆ, ਕਿਉਂਕਿ ਉਹਦੇ ਹਰ ਕੰਮ
ਬਿਲਕੁਲ, ਜਸਵੀਰ ਸਿੰਘ ਰੋਡੇ ਨੇ ਵੀ ਮੰਗ ਕੀਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈਟਰ ਲਿਖ ਕੇ ਕਿ ਉਹ ਅਵਾਰਡ ਵਾਪਸ ਲਿਆ ਜਾਵੇ, ਸਾਰਿਆਂ ਨੂੰ ਤਲਬ ਕੀਤਾ ਜਾਵੇ ਜਿਨ੍ਹਾਂ ਦੀ ਇਸ ਮਾਮਲੇ 'ਚ ਸ਼ੱਕੀ ਭੂਮਿਕਾ। ਪਰ ਇੱਕ ਸਵਾਲ ਇਹ ਆ ਜਾਂਦਾ ਕਿ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਜਦੋਂ ਐਡਾ ਵੱਡਾ ਮੁੱਦਾ ਦੁਬਾਰੇ ਖੜਾ ਹੋ ਜੇ, ਦੱਬੀ ਹੋਈ ਰਿਪੋਰਟ ਸਾਹਮਣੇ ਆ ਜੇ, ਉਹਨੇ ਵੀ ਕੋਈ ਨਾ ਕੋਈ ਫਿਰ ਐਕਸ਼ਨ ਕਰਨਾ ਹੁੰਦਾ ਹੈ। ਮੌਜੂਦਾ ਪੰਜਾਬ ਸਰਕਾਰ ਵੱਲੋਂ ਵੀ ਚੁੱਪ ਧਾਰਨ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹੋ?
ਬਿਲਕੁਲ ਖੋਖਰ ਸਾਹਿਬ, ਦੇਖੋ ਇਹ ਮੈਂ ਕੱਲ ਵੀ ਜ਼ਿਕਰ ਕਰ ਰਿਹਾ ਸੀਗਾ ਕੁਝ ਸਾਥੀਆਂ ਨਾਲ, ਬਿਲਕੁਲ ਤੁਹਾਡੀ ਗੱਲ ਸਹੀ ਆ। ਇਹ ਇੱਕ ਐਸਾ ਮੌਕਾ ਹੈ, ਐਸੇ ਪੁਆਇੰਟ ਤੇ, ਐਸੇ ਦੁਰਾਹੇ ਤੇ ਇਸ ਸਮੇਂ, ਜੇਕਰ ਇਸ ਸਮੇਂ ਭਗਵੰਤ ਮਾਨ ਜੀ ਦੀ ਕਿ ਪੋਜੀਸ਼ਨ ਜਿਹੜੀ ਆ ਪਿੱਛੇ ਹੇਠਾਂ ਨੂੰ ਜਾ ਰਹੀ ਸੀਗੀ, ਤੇ ਜੇਕਰ ਉਹ ਇਸ ਸਮੇਂ ਇਸ ਪੰਥਕ ਮੁੱਦੇ ਨੂੰ ਹੱਥ ਪਾ ਲੈਂਦੇ ਆ ਤੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰ ਦਿੰਦੇ ਆ, ਤਾਂ ਇਹ ਇੱਕ ਆਪਣੀ ਥਾਂ ਦੁਬਾਰਾ ਐਸਟੈਬਲਿਸ਼ ਕਰ ਸਕਦੇ ਆ ਪੰਥਕ ਹਲਕਿਆਂ ਦੇ ਵਿੱਚ। ਪਰ ਜੇਕਰ ਇਹਨਾਂ ਨੇ ਵੀ ਮੌਕਾ ਗਵਾ ਲਿਆ ਤਾਂ ਅਕਾਲੀ ਦਲ ਤਾਂ ਮੌਕਾ ਪਹਿਲਾਂ ਹੀ ਗਵਾਈ ਬੈਠਾ ਹੈ, ਤੇ ਕਾਂਗਰਸ ਵਾਲਿਆਂ ਦਾ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਨੇ ਤਾਂ ਖੁਦ ਨਸਲ ਕੁਸ਼ੀਆਂ 'ਚ ਹਿੱਸਾ ਲਿਆ ਤੇ ਬੀਜੇਪੀ ਤੋਂ ਆਸ ਕੋਈ ਨਹੀਂ, ਕਿਉਂਕਿ ਬੰਦੀ ਸਿੰਘਾਂ ਬਾਰੇ ਉਹਨਾਂ ਦਾ ਰਵੱਈਆ ਪਤਾ ਹੈ। ਸੋ ਇੱਕ ਜਿਹੜਾ ਖਲਾਅ ਹੈ ਇਹ ਜਨਮ ਲੈਣ ਜਾ ਰਿਹਾ ਹੈ ਤੇ ਇਹਦੇ 'ਚ ਜਿਹੜੀ ਆਮ ਲੋਕ ਆ, ਹੁਣ ਮੈਨੂੰ ਜਿਸ ਤਰ੍ਹਾਂ ਕਈ ਧਿਰਾਂ ਲੱਗ ਰਹੀਆਂ ਪਿੱਛੇ ਜੇ ਨਵਜੋਤ ਸਿੰਘ ਸਿੱਧੂ ਵੀ ਸਰਗਰਮੀਆਂ ਦਿਖਾ ਰਿਹਾ ਨਵਜੋਤ ਸਿੰਘ, ਤੇ ਉੱਧਰ ਇੱਕ ਸੋਸ਼ਲ ਕਾਫੀ ਸਰਗਰਮੀਆਂ ਦਿਖਾ ਰਹੇ ਆ ਸੋਸ਼ਲ ਵਰਕਰ ਦੇ ਤੌਰ ਤੇ, ਔਰ ਲੱਖਾ ਸਿਧਾਣਾ, ਹੋਰ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੈਗੇ। ਉੱਧਰ ਜਾਂ ਮਿਸਟਰ ਸੁਖਪਾਲ ਸਿੰਘ ਖਹਿਰੇ ਹੋਣੀ, ਉਹ ਬੇਸ਼ੱਕ ਅੰਦਰ ਬੈਠੇ ਆ, ਪਰ ਉਹਨਾਂ ਦੇ ਸਾਥੀ ਵੀ ਇਸ ਸਰਗਰਮੀਆਂ ਦੇ ਵਿੱਚ ਹਿੱਸਾ ਲੈ ਰਹੇ ਹੋਣੇ। ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਧਿਰਾਂ, ਜਿਹੜੀਆਂ ਕਿ ਪੰਥਕ ਧਿਰਾਂ, ਉਹਨਾਂ ਲਈ ਵੀ ਉਹਨਾਂ ਦਾ ਦੇਖਣਾ ਪਊਗਾ ਵੀ ਉਹ ਕਿੱਧਰ ਨੂੰ ਜਾ ਰਹੀਆਂ। ਸੋ ਕਹਿਣ ਦਾ ਭਾਵ ਆ ਵੀ ਪੰਜਾਬ ਇਸ ਸਮੇਂ ਉਸ ਮੋੜ ਤੇ ਆ, ਪੰਜਾਬ ਦੇ ਲੋਕ ਦੇਖਣਾ ਚਾਹਣਗੇ ਵੀ ਜਿਹੜੇ ਬੰਦੇ ਹੁਣ ਜਿਵੇਂ ਪਿੱਛੇ ਜੇ ਉਹਨਾਂ ਨੇ ਇੱਕ ਦੋਨਾਂ ਕਾਂਗਰਸ ਤੇ ਬਾਦਲਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ, ਅਕਾਲੀਆਂ ਨੂੰ ਰਿਜੈਕਟ ਕਰਕੇ ਆਮ ਆਦਮੀ ਪਾਰਟੀ ਲਿਆਂਦੀ ਸੀਗੀ, ਪਰ ਜੇਕਰ ਹੁਣ ਆਮ ਆਦਮੀ ਪਾਰਟੀ ਵੀ ਉਹਨਾਂ ਦੇ ਉਸ ਤੇ ਨਹੀਂ ਖਰੀ ਉਤਰੀ ਤਾਂ ਹੋ ਸਕਦਾ ਹੈ ਇਹਨਾਂ ਵੱਲੋਂ ਕੋਈ ਹੋਰ ਇਸ ਤਰ੍ਹਾਂ ਦੇ ਜਿਹੜੇ ਨਵਾਂ ਕੋਈ ਸਿਆਣੇ ਬੰਦੇ ਇੰਟੈਲੀਜੈਂਟ ਹੋ ਸਕਦਾ ਸੱਤਾ ਦੇ ਵਿੱਚੋਂ ਪਹਿਲਾਂ ਸਰਗਰਮ ਨਾ ਹੋਣ, ਉਹ ਅੱਗੇ ਜਾਣ ਤਾਂ ਲੋਕ ਤੁਰ ਪੈਣ, ਜਾਂ ਫਿਰ ਇਹਨਾਂ ਚੋਂ ਹੀ ਜਿਹੜੇ ਚੰਗੇ ਬੰਦੇ ਹੋਣਗੇ ਵੀ ਦੋ ਇਹਦੇ ਚੁਣ ਲਏ, ਪੰਜ ਉਹਦੇ ਚੁਣ ਲਏ, ਸੱਤਾ, ਇਸ ਤਰ੍ਹਾਂ ਦੀ ਕਹਾਣੀ ਵੱਲ ਵੀ ਇਹ ਜਿਹੜੇ ਲੋਕ ਸੋਚ ਸਕਦੇ ਆ। ਪਰ ਇਹ ਸਮੁੱਚਾ ਜਿਹੜਾ ਵਰਤਾਰਾ ਹੈ ਉਹ ਪੰਜਾਬ ਦੇ ਲੋਕਾਂ ਦੀ ਸੂਝ ਉਹ ਤੇ ਵੀ ਬਹੁਤ ਕੁਝ ਨਿਰਭਰ ਕਰੂਗਾ ਵੀ ਉਹਨਾਂ ਦੀ ਉਸ ਮੌਕੇ ਕੀ ਉਹ ਫੇਰ ਝੂਠੇ ਲਾਰਿਆਂ ਦੇ ਅਧੀਨ ਹੋ ਕੇ ਜਾਣਗੇ ਜਾਂ ਕੁਝ ਸਿਧਾਂਤਕ ਬੰਦਿਆਂ ਨੂੰ ਅੱਗੇ ਲੈ ਕੇ ਆਣਗੇ, ਕਿਵੇਂ ਲੈ ਕੇ ਆਣਗੇ। ਪਿੱਛੇ ਜੇ ਕਿਉਂਕਿ ਕਿਸਾਨੀ ਅੰਦੋਲਨ ਵੀ ਬੜਾ ਲੰਮਾ ਭਖਿਆ ਸੀਗਾ, ਸਾਲ ਬੜਾ ਇੰਟਰਨੈਸ਼ਨਲ ਲੈਵਲ ਤੇ ਹੋਇਆ, ਕਿਸਾਨਾਂ ਨੇ ਇਲੈਕਸ਼ਨ ਲੜਨ ਦੀ ਵੀ ਕੋਸ਼ਿਸ਼ ਕਰੀ ਸੀਗੀ, ਪਰ ਉਹ ਵੀ ਲੋਕਾਂ ਨੇ ਰਿਜੈਕਟ ਕਰਤੇ ਸੀਗੇ। ਸੋ ਇਹ ਸਾਰਾ ਕੁਝ ਹੁਣ ਇਹ ਨਵੇਂ
ਲੱਗਦਾ ਕਿ 4-5 ਮਹੀਨੇ ਜਿਹੜੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਦੇ ਹੈਗੇ ਨੇ, ਇਸ ਮਾਹੌਲ ਦਾ ਸਿਆਸੀ ਲਾਹਾ ਕੋਈ ਵੀ ਪਾਰਟੀ ਖੱਟ ਸਕਦੀ ਹੈ ਜੇਕਰ ਲੋਕਾਂ ਨੂੰ ਯਕੀਨ ਦਿਵਾ ਦੇਗੀ। ਖਾਸ ਕਰਕੇ ਵਧੀਆ ਮੌਕਾ ਆਮ ਆਦਮੀ ਪਾਰਟੀ ਵਾਸਤੇ ਇਹ ਹੈ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਆਮ ਆਦਮੀ ਪਾਰਟੀ ਇਸ ਤੇ ਐਜ ਲੈ ਸਕਦੀ ਹੈ ਸਭ ਤੋਂ ਜ਼ਿਆਦਾ। ਜੇਕਰ ਖਾਸ ਤੌਰ ਤੇ ਦੇਖੋ ਕੇਂਦਰ ਦੇ ਨਾਲ ਉਹਨਾਂ ਦੀ ਜਿਹੜੀ ਆ ਪੰਜਾਬ ਦੀ ਝਾਕੀ ਲਈ ਉਹ ਪੂਰਾ ਜਦੋਜਹਿਦ ਚੱਲ ਰਹੀ ਆ, ਉਹ ਆਪਣੇ ਆਪ ਤੇ ਉੱਧਰ ਥਰਮਲ ਪਲਾਂਟ ਦੀ ਕੱਲ੍ਹ ਪਰਸੋਂ ਚੱਲ ਰਿਹਾ ਵੀ ਅਸੀਂ ਖਰੀਦ ਰਹੇ ਹਾਂ, ਪ੍ਰਾਈਵੇਟਾਈਜੇਸ਼ਨ ਤੋਂ ਮੂੰਹ ਮੋੜ ਰਹੇ ਹਾਂ। ਤੋ ਇਹ ਇਹਨਾਂ ਕੋਲ ਇੱਕ ਮੌਕਾ ਕਿਉਂਕਿ ਸੱਤਾ 'ਚ ਹੈ, ਜੇਕਰ ਇਹ ਪੰਥਕ ਹਲਕਿਆਂ ਨੂੰ, ਕਿਉਂਕਿ ਪੰਥਕ ਹਲਕਿਆਂ ਦਾ ਜੇਕਰ ਝੁਕਾਓ ਆਪਣੇ ਕੰਨੀ ਕਰ ਲੈਂਦੇ ਆ, ਇਹ ਉਹਨਾਂ ਉਹ ਝੁਕਾਓ ਇਹੀ ਆ ਇੱਕ ਮੌਕਾ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਰੂਪ 'ਚ ਉਹਨਾਂ ਦੇ ਸਾਹਮਣੇ ਆ ਚੁੱਕਿਆ। ਤੇ ਇਹਦੇ 'ਚ ਤੇ ਬੇਅਦਬੀ ਵਾਲਾ ਜਿਹੜਾ ਪਿੱਛੇ ਚੱਲ ਰਿਹਾ ਉਹਨੂੰ ਤੇ ਇਹਨੂੰ ਕਿਸੇ ਅੰਜਾਮ ਤੱਕ ਪਹੁੰਚਾ ਦਿੰਦੇ ਆ ਤਾਂ ਇਹਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਸਕਦਾ। ਤੇ ਜੇਕਰ ਨਹੀਂ ਤਾਂ ਫਿਰ ਸਾਰਾ ਮੈਦਾਨ ਸਾਰਿਆਂ ਲਈ ਖੁੱਲ੍ਹਾ ਹੈ, ਕੋਈ ਕੁਝ ਵੀ ਹੋ ਸਕਦਾ।
ਠੀਕ ਹੈ, ਠੀਕ ਹੈ ਠੀਕ ਹੈ। ਬਾਕੀ ਚਰਚਾ ਫਿਰ ਆਪਾਂ ਆਉਣ ਵਾਲੇ ਦਿਨਾਂ 'ਚ ਕਰਾਂਗੇ ਗਰਮ ਮੁੱਦਿਆਂ ਤੇ। ਫਿਲਹਾਲ ਧੰਨਵਾਦ।
ਧੰਨਵਾਦ ਤੁਹਾਡਾ ਖੋਖਰ ਸਾਹਿਬ, ਤੁਸੀਂ ਇੱਥੇ ਤੁਹਾਡੇ ਰਾਹੀਂ ਸਮੁੱਚੇ ਦਰਸ਼ਕਾਂ ਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ ਤੁਹਾਡਾ।